ਲੋਕ ਸਭਾ ਚੋਣਾਂ ਵਿੱਚ ਹਰ ਕੋਈ ਆਮ ਅਤੇ ਖਾਸ ਆਦਮੀ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰ ਰਿਹਾ ਹੈ। ਕੁਝ ਦੇਰ ਪਹਿਲਾਂ ਹਿਮਾਚਲ ਦੇ CM ਅਤੇ ਸਾਬਕਾ CM ਨੇ ਵੀ ਆਪਣੇ ਵੋਟ ਦੇ ਅਧਿਕਾਰ ਨੂੰ ਇਸਤੇਮਾਲ ਕਰਦਿਆਂ ਵੋਟ ਪਾਈ। CM ਵੀਰਭੱਦਰ ਸਿੰਘ ਨੇ ਰਾਮਪੁਰਾ ਵਿਖੇ ਅਤੇ ਸਾਬਕਾ CM ਪ੍ਰੇਮ ਕੁਮਾਰ ਧੂਮਲ ਨੇ ਹਮੀਰਪੁਰ ਵਿੱਚ ਵੋਟ ਪਾਈ। ਦੋਵੇਂ ਹੀ ਦਿੱਗਜ ਨੇਤਾ ਆਪਣੇ ਪਰਿਵਾਰਕ ਮੈਂਬਰਾਂ ਨਾਲ ਮੌਜੂਦ ਸਨ। ਵੀਰਭੱਦਰ ਸਿੰਘ ਨੇ ਰਾਮਪੁਰ ਦੇ ਵਿੱਚ ਵੋਟ ਪਾਈ, ਉਹਨਾਂ ਦੀ ਵੋਟ ਉੱਥੇ ਬਣੀ ਹੋਈ ਹੈ ਤੇ ਪ੍ਰੇਮ ਕੁਮਾਰ ਧੂਮਲ ਨੇ ਵੀ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕੀਤਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਚਾਰ ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਉਸ ਵੇਲੇ ਦੀਆਂ ਜਦੋਂ ਵੀਰਭੱਦਰ ਸਿੰਘ ਤੇ ਸਾਬਕਾ ਮੁੱਖ ਮੰਤਰੀ ਹਿਮਾਚਲ ਪ੍ਰਦੇਸ਼ ਦੇ ਵੀਰਭੱਦਰ ਸਿੰਘ ਤੇ ਸਾਬਕਾ ਮੁੱਖ ਮੰਤਰੀ ਪ੍ਰੇਮ ਕੁਮਾਰ ਧੂਮਲ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਵੋਟ ਪਾਉਣ ਦੇ ਲਈ ਪਹੁੰਚੇ। ਵੀਰਭੱਦਰ ਸਿੰਘ ਨੇ ਵੀ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕੀਤਾ। ਵੀਰਭੱਦਰ ਸਿੰਘ ਜੋ ਕਿ ਛੇ ਵਾਰ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ ਤੇ ਇਸ ਵਾਰ ਉਹਨਾਂ ਨੇ ਜਮਹੂਰੀ ਹੱਕ ਦਾ ਇਸਤੇਮਾਲ ਕਰਕੇ ਵੋਟ ਦਿੱਤੀ ਹੈ ਤੇ ਪ੍ਰੇਮ ਕੁਮਾਰ ਧੂਮਲ ਜੋ ਕਿ ਹਿਮਾਚਲ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਆਪਣੇ ਪਰਿਵਾਰ ਸਮੇਤ ਅਨੁਰਾਗ ਠਾਕੁਰ ਦੇ ਨਾਲ, ਆਪਣੇ ਬੇਟੇ ਅਨੁਰਾਗ ਠਾਕੁਰ ਦੇ ਨਾਲ ਵੋਟ ਪਾਉਣ ਦੇ ਲਈ ਪਹੁੰਚੇ।
पिछली बार हमने तीन जीती थी, इस बार हमारी आशा भी है, विश्वास भी है, चारों की चारों जीतेंगे और चौका हिमाचल प्रदेश से लगा के नरेंद्र भाई मोदी को प्रधानमंत्री बनाने में हिमाचल पूरा पूरा सहयोग करेगा। और हिमाचल वासियों को लगता है जैसे अटल बिहारी वाजपेयी के इसमें जो हम मांगते थे वो मिलता था, इस बार भी नरेंद्र भाई मोदी बने बनेंगे प्रधानमंत्री तो हिमाचल को हिमाचल के अधिकार भी मिलेंगे और कुछ अधिक भी मिलेगा।